ਤੇ ਇਹ ਗਰਮੀ ਦੀਆਂ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ। ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ Elante Mall ਘੁਮਾ ਕੇ ਲੈ ਕੇ ਆਉਣ ਨਾਲੇ ਸ਼ਾਪਿੰਗ। ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੋਏ ਟ੍ਰੇਨ ਦੇ ਵਿੱਚ ਉਹ ਖੜੀ ਹੈ, ਤਾਂ ਟੋਏ ਟ੍ਰੇਨ 'ਚ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਂ ਝੂਟਾ ਲੈਣਾ ਹੈ, ਮੈਨੂੰ ਉਹਦੇ ਵਿੱਚ ਬਿਠਾ ਲਓ।
Elante Mall ਵਿਖੇ ਅੱਜ ਇੱਕ ਖਿਡੌਣਾ ਰੇਲ ਗੱਡੀ ਤੋਂ ਡਿੱਗਣ ਕਾਰਨ ਇੱਕ ਬੱਚਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਬੱਚੇ ਦੇ ਰਿਸ਼ਤੇਦਾਰ ਜਤਿੰਦਰਪਾਲ ਸਿੰਘ ਨੇ ਦੱਸਿਆ ਕਿ ਮੈਂ ਬਲਾਚੌਰ ਦਾ ਰਹਿਣ ਵਾਲਾ ਹਾਂ ਅਤੇ ਇਹ ਮੇਰੀ ਮਾਸੀ ਦਾ ਲੜਕਾ ਸੀ ਅਤੇ ਉਹ ਮੇਰੇ ਕੋਲ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਲਈ ਆਇਆ ਹੋਇਆ ਸੀ। ਇਸ ਲਈ ਮੈਂ ਅੱਜ ਬੱਚਿਆਂ ਨੂੰ ਸੈਰ ਲਈ ਲੈ ਕੇ ਗਿਆ। ਬੱਚਿਆਂ ਨੂੰ ਜ਼ਿੰਦਗੀ ਦੀ ਮੇਨ ਟਾਏ ਟ੍ਰੇਨ 'ਚ ਬੈਠਣਾ ਪੈਂਦਾ ਹੈ। ਇਸ ਤੋਂ ਬਾਅਦ ਅਸੀਂ ਉਸ ਨੂੰ ਬਿਠਾਇਆ ਅਤੇ ਸਾਡਾ ਇੱਕ ਹੋਰ ਬੱਚਾ ਉਸ ਦੇ ਨਾਲ ਬੈਠਾ ਸੀ। ਪਹਿਲਾਂ ਉਹਨਾਂ ਨੇ ਦੋ ਰਾਊਂਡ ਲਾਏ ਅਤੇ ਕੋਈ ਪਰੇਸ਼ਾਨੀ ਨਹੀਂ ਹੋਈ। ਜਦੋਂ ਤੀਸਰਾ ਰਾਊਂਡ ਲਿਆ ਗਿਆ ਤਾਂ ਅਚਾਨਕ ਪਿਛਲੇ ਪਾਸੇ ਵਾਲਾ ਡੱਬਾ ਪਲਟ ਗਿਆ, ਜਿਸ ਕਾਰਨ ਬੱਚਾ ਹੇਠਾਂ ਡਿੱਗ ਗਿਆ ਅਤੇ ਡੱਬਾ ਉਸ ਤੇ ਪਲਟ ਗਿਆ। ਇਸ ਤੋਂ ਬਾਅਦ ਅਸੀਂ ਬੱਚੇ ਨੂੰ ਕਾਰ 'ਚ ਬਿਠਾ ਕੇ ਲੈ ਗਏ, ਕਿਉਂਕਿ ਉੱਥੇ ਕੋਈ ਵੀ ਫਸਟ ਏਡ ਮੌਜੂਦ ਨਹੀਂ ਸੀ ਅਤੇ ਨਾ ਹੀ ਕੋਈ ਐਂਬੂਲੈਂਸ ਸਾਡੇ ਤੱਕ ਪਹੁੰਚੀ।
सर, क्या नाम है आपका?
ਮੈਂ ਜਤਿੰਦਰਪਾਲ ਸਿੰਘ ਜੀ ਮੇਰਾ।
बता दीजिए, ये जो हादसा घटित हुआ, कैसे हुआ?
ਮੈਂ ਬਲਾਚੌਰ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਜੀ। ਇਹ ਮੇਰੀ ਭੂਆ ਜੀ ਦੇ ਬੇਟੇ ਦੇ ਬੇਟੇ ਸੀ ਤੇ ਇਹ ਗਰਮੀ ਦੀਆਂ ਛੁੱਟੀਆਂ ਕਰਕੇ ਮੇਰੇ ਕੋਲ ਆਏ ਹੋਏ ਸੀ ਤੇ ਮੈਂ ਸੋਚਿਆ ਕਿ ਚਲੋ ਤੁਹਾਨੂੰ Elante Mall ਘੁਮਾ ਕੇ ਲੈ ਕੇ ਆਉਂਦੇ, ਨਾਲੇ ਸ਼ਾਪਿੰਗ ਸ਼ੂਪਿੰਗ ਕਰ ਲਾਂਗੇ। ਇਸ ਕਰਕੇ ਮੈਂ ਉਹਨਾਂ ਨੂੰ ਲੈ ਗਿਆ। ਉੱਥੇ ਜਦੋਂ ਘੁੰਮ ਰਹੇ ਸੀ ਤਾਂ ਬੱਚੇ ਨੂੰ ਦੇਖਿਆ ਕਿ ਟੋਏ ਟ੍ਰੇਨ ਦੇ ਵਿੱਚ ਉਹ ਖੜੀ ਹੈ, ਤਾਂ ਟੋਏ ਟ੍ਰੇਨ 'ਚ ਸਾਨੂੰ ਕਿਹਾ ਵੀ ਉਹਦੇ ਵਿੱਚ ਮੈਂ ਝੂਟਾ ਲੈਣਾ ਆ, ਮੈਨੂੰ ਉਹਦੇ ਵਿੱਚ ਬਿਠਾ ਲਓ। ਚਲੋ ਅਸੀਂ ਥੋੜ੍ਹਾ ਪਹਿਲਾਂ ਤਾਂ ਮਨਾ ਕੀਤਾ, ਉਹ ਥੋੜ੍ਹੀ ਉਹਨੇ ਜਿੱਦ ਕੀਤੀ ਤਾਂ ਚਲੋ ਅਸੀਂ ਬਿਠਾ ਦਿੱਤਾ ਉਹਨੂੰ। ਉਹ ਜਦੋਂ ਝੂਟਾ ਲੈ ਰਿਹਾ ਸੀਗਾ, ਸਾਡਾ ਇੱਕ ਬੱਚਾ ਹੋਰ ਵੀ ਸੀ 5 ਸਾਲ ਦਾ ਉਸ ਟ੍ਰੇਨ 'ਚ, ਅਸੀਂ ਦੋ ਬੱਚੇ ਬਿਠਾਤੇ ਆਪਣੇ। ਪਹਿਲਾਂ ਉਹਨਾਂ ਨੇ ਦੋ ਰਾਊਂਡ ਲਾਏ, ਠੀਕ ਰਿਹਾ, ਕੋਈ ਦਿੱਕਤ ਨਹੀਂ ਆਈ। ਜਦੋਂ ਤੀਸਰੇ ਰਾਊਂਡ ਨੂੰ ਟ੍ਰੇਨ ਟਰਨ ਕਰਨ ਲੱਗੀ ਤਾਂ ਜੋ ਪਿੱਛੇ ਵਾਲਾ ਲਾਸਟ ਵਾਲਾ ਡੱਬਾ ਸੀ, ਉਹ ਆਪਣੇ ਆਪ ਪਤਾ ਨਹੀਂ ਕਿਸ ਤਰ੍ਹਾਂ ਅਚਾਨਕ ਉਹ ਪਲਟ ਗਿਆ। ਉਹ ਪਲਟਣ ਦੇ ਨਾਲ ਬੱਚੇ ਦਾ ਸਿਰ ਵਿੰਡੋ ਦੇ ਵਿੱਚੋਂ ਥੱਲੇ ਜਾ ਕੇ ਜ਼ਮੀਨ ਤੇ ਵੱਜਿਆ ਤੇ ਉੱਤੋਂ ਡੱਬਾ ਉਹਦੇ ਉੱਤੇ ਗਿਰ ਗਿਆ, ਉਹ ਵੀ ਉਹਦੇ ਸਿਰ ਦੇ ਉੱਤੇ ਆ ਗਿਆ ਬਿਲਕੁਲ, ਜਿਸ ਦੇ ਨਾਲ ਬੱਚੇ ਦਾ ਸਿਰ ਦੇ ਵਿੱਚ ਕਾਫੀ ਵੱਡਾ ਜ਼ਖਮ ਹੋ ਗਿਆ ਤੇ ਉੱਥੇ ਬਹੁਤ ਜ਼ਿਆਦਾ ਬਲੀਡਿੰਗ ਹੋਈ ਮੌਕੇ ਤੇ। ਤੇ ਚਲੋ ਅਸੀਂ ਉੱਥੇ ਕੁਛ ਆਸ-ਪਾਸ ਦੇ ਲੋਕਾਂ ਦੀ ਹੈਲਪ ਲੈ ਕੇ ਡੱਬਾ ਚੁੱਕਿਆ ਤੇ ਬੱਚੇ ਨੂੰ ਕੱਢ ਕੇ ਬੜੀ ਮੁਸ਼ਕਲ ਨਾਲ ਤੇ ਆਪਣੀ ਗੱਡੀ ਤੱਕ ਲੈ ਕੇ ਗਏ। ਤੇ ਪਰ ਮੌਕੇ ਤੇ Elante Mall ਦੇ ਵਿੱਚ ਕੋਈ ਵੀ ਉੱਥੇ ਨਾ ਤਾਂ ਐਂਬੂਲੈਂਸ ਸਾਡੇ ਕੋਲ ਪਹੁੰਚੀ, ਨਾ ਕੋਈ ਉੱਥੇ ਫਸਟ ਏਡ ਦੇਣ ਵਾਸਤੇ, ਨਾ ਕੋਈ ਉੱਥੇ ਦਾ ਕੋਈ ਵਰਕਰ, ਕੋਈ ਮੁਲਾਜ਼ਮ ਸਾਡੇ ਕੋਲ ਆਇਆ। ਅਸੀਂ ਆਪਣੇ ਆਪ ਆਪਣੀ ਗੱਡੀ ਵਿੱਚ ਹੀ ਚੁੱਕ ਕੇ ਉਹਨੂੰ ਸੈਕਟਰ 32 ਦੇ ਹਸਪੀਟਲ ਵਿੱਚ ਲੈ ਗਏ। ਉੱਥੇ ਕੋਈ ਲਗਭਗ 10 ਕੁ ਵਜੇ ਦੇ ਕਰੀਬ ਅਸੀਂ ਉਹਨੂੰ ਦਾਖਲ ਕਰਵਾਇਆ। ਉਸ ਤੋਂ 3-4 ਘੰਟੇ ਬਾਅਦ ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ, ਤਾਂ ਉਸ ਤੋਂ ਬਾਅਦ ਬੱਚੇ ਦੀ ਮੌਤ ਹੋ ਗਈ।
प्रशासन द्वारा, पुलिस द्वारा जो Elante Mall के मैनेजमेंट और ड्राइवर पे मामला दर्ज किया गया है, क्या इस कार्रवाई से आप संतुष्ट हैं?
ਹਾਂਜੀ, ਬਾਕੀ ਸਾਨੂੰ ਪਤਾ ਨਹੀਂ, ਅਸੀਂ ਅੱਜ ਸੰਸਕਾਰ ਕੀਤਾ ਹੈ ਕਿ ਉਹਨਾਂ ਨੇ ਕੀ ਕਾਰਵਾਈ ਕੀਤੀ ਹੈ ਤੇ ਬਾਕੀ ਦੇਖਾਂਗੇ, ਪਰ ਚਲੋ ਕੜੀ ਕਾਰਵਾਈ ਹੋਣੀ ਚਾਹੀਦੀ ਆ। ਪ੍ਰਸ਼ਾਸਨ ਦੀ ਵੀ ਬੜੀ ਅਣਗਹਿਲੀ ਹੈ, Elante Mall ਦੇ ਜੋ ਮੈਨੇਜਮੈਂਟ ਹੈ ਉਸ ਦੀ ਵੀ ਗਲਤੀ ਹੈ ਬਹੁਤ ਵੱਡੀ ਕਿ ਟ੍ਰੇਨ ਦੇ ਵਿੱਚ ਨਾ ਤਾਂ ਕੋਈ ਸੇਫਟੀ ਮੇਜਰਮੈਂਟ ਸੀਗਾ ਕੋਈ, ਉਹਦੇ ਵਿੱਚ ਕੁਝ ਵੀ ਕੋਈ ਗ੍ਰਿਲ ਵਗੈਰਾ ਵਿੰਡੋਜ਼ ਦੇ ਵਿੱਚ ਨਹੀਂ ਸੀਗੀਆਂ, ਨਾ ਕੋਈ ਸੀਟ ਬੈਲਟ ਸੀ, ਨਾ ਉੱਥੇ ਕੋਈ ਉਹਨਾਂ ਨੇ ਕੋਈ ਟਰਮਸ ਐਂਡ ਕੰਡੀਸ਼ਨਸ ਲਿਖ ਕੇ ਲਿਖਾਈਆਂ ਸੀ ਵੀ ਇਹਦੇ ਤੇ ਇੰਨੇ ਸਾਲ ਦਾ ਬੱਚਾ ਬੈਠ ਸਕਦਾ, ਇੰਨੇ ਦਾ ਨਹੀਂ ਬੈਠ ਸਕਦਾ, ਤੇ ਕੁਝ ਵੀ ਕੋਈ ਗਾਈਡ ਕਰਨ ਨੂੰ ਉੱਥੇ ਕੁਝ ਵੀ ਨਹੀਂ ਸੀਗਾ।
ਬੱਚੇ ਦਾ ਕੀ ਨਾਮ ਹੈ?
ਬੱਚੇ ਦਾ ਨਾਮ ਸਹਿਬਾਜ ਸਿੰਘ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
कितने साल का?
ਇਹ ਪੰਜਵੀਂ ਕਲਾਸ ਪੜ੍ਹਦਾ ਸੀ।
ਕਿੰਨੇ ਸਾਲ ਦਾ ਸੀ?
ਇਹ 10 ਸਾਲ ਦਾ।
ठीक है। क्या नाम है जी आपका?
ਅਮਨਦੀਪ ਕੌਰ।
बड़ी दुखदाई घटना जो घटी है, तो क्या कहना चाहेंगे कि ये हादसा कैसे हुआ, एक तो ये बता दीजिए, और उस समय आप वहाँ मौजूद थे?
हाँ जी, उस समय हम वहाँ साइड पर बैठे हुए थे। मेरा बेटा जो 10 साल का था वो झूटे लेने की, ट्रेन में बैठने की जिद करने लगा। हमने पहले तो दो बार ही मना किया था, फिर जिद करने लगा, फिर उसको मनाया तो ट्रेन में बिठा दिए।
तो जब ये घटना घटी तो उस समय क्या समय था और कैसे ये घटी?
9:45 बजे का समय था।
तो कैसे देखते हैं कि इसमें किसकी लापरवाही है?
प्रशासन की लापरवाही, ਮੈਨੇਜਮੈਂਟ ਕੀ, ਕੋਈ ਉੱਥੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ, ਉਹਨਾਂ ਦੇ ਮਾਲ ਵੱਲੋਂ ਕੋਈ ਕਾਰਵਾਈ ਨਹੀਂ ਹੋਈ, ਕੋਈ ਨਹੀਂ ਆਇਆ, ਐਂਬੂਲੈਂਸ ਵੀ ਨਹੀਂ ਭੇਜੀ ਉਹਨਾਂ ਨੇ, ਕੋਈ ਨਾ ਫਸਟ ਏਡ, ਕੋਈ ਉੱਥੇ ਪੱਟੀ ਵਗੈਰਾ ਕੁਛ ਨਹੀਂ ਸੀਗਾ ਉੱਥੇ। ਅਸੀਂ ਖੁਦ ਆਪਣੇ ਬੱਚੇ ਨੂੰ ਲੈ ਕੇ ਗਏ ਆਪਣੇ ਹੱਥਾਂ ਚੱਕ ਕੇ, ਜੋ ਉਹਦਾ ਡੱਬਾ ਉਹਦੇ ਸਿਰ 'ਤੇ ਲੱਗਿਆ ਆ ਉਹਨੂੰ ਵੀ ਅਸੀਂ ਖੁਦ ਉਠਾਇਆ ਹੈ ਉੱਥੇ।
प्रशासन ने, पुलिस ने जो मामला दर्ज कर दिया है मैनेजमेंट पर, ड्राइवर पर, इससे आप संतुष्ट हैं?
ਹਾਂਜੀ,
ਹੋਰ ਕੜੀ ਕਾਰਵਾਈ।
ਹੋਰ ਕੜੀ ਕਾਰਵਾਈ ਹੋਣੀ ਚਾਹੀਏ इससे हम बस यही चाहते हैं भी कड़ी तो कड़ी कार्रवाई होनी चाहिए उन पर।
बच्चा कौन सी क्लास में पढ़ता था?
ਪੰਜਵੀਂ ਕਲਾਸ 'ਚ ਪੜ੍ਹਦਾ ਸੀ।
तो आप कब गए थे यहाँ से अपने रिश्तेदारों के?
ਅਸੀਂ ਇੱਥੋਂ ਸ਼ੁੱਕਰਵਾਰੀ ਗਏ ਸੀਗੇ। ਹਾਂਜੀ, ਤੇ ਸ਼ੁੱਕਰਵਾਰੀ ਗਏ ਸੀਗੇ ਤਾਂ ਅਸੀਂ 22 ਤਰੀਕ ਨੂੰ, ਤੇ ਉੱਥੇ ਅਸੀਂ ਮੈਂਟੇ ਜਿਹੜਾ ਮਾਲ ਹੈ ਉੱਥੇ ਅਸੀਂ ਸ਼ਨੀਵਾਰ ਨੂੰ ਗਏ ਸੀਗੇ।
सरकार से, प्रशासन से कोई मांग है आपकी?
ਉਹਨਾਂ ਪਰ ਕਾਰਵਾਈ ਹੋਣੀ ਚਾਹੀਏ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਏ, ਬਸ ਇਹੀ ਮੰਗ ਆ ਸਾਡੀ।